ਦੋਸਤੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਤੇਤੀ ਜ਼ਿਲ੍ਹਿਆਂ ਦੇ ਪ੍ਰਧਾਨ ਲਗਾਏ ਗਏ ਪਿਛਲੇ ਦਿਨੀ, ਜਿਨ੍ਹਾਂ ਵਿੱਚ ਸ਼ਹਿਰੀ ਤੇ ਦਿਹਾਤੀ ਸ਼ਾਮਲ ਹਨ। ਉਹਨਾਂ ਵਿੱਚ ਜਲੰਧਰ ਦਿਹਾਤੀ ਦੀ ਗੱਲ ਕਰਦੇ ਹਾਂ ਕਿ ਨੌਜਵਾਨ ਆਗੂ ਬਚਿੱਤਰ ਸਿੰਘ ਕੋਹਾੜ ਨੂੰ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਜਲੰਧਰ ਦਾ ਦਿਹਾਤੀ ਪ੍ਰਧਾਨ ਲਗਾਇਆ ਗਿਆ। ਪਿਛਲੇ ਸਮੇਂ ਨੂੰ ਯਾਦ ਕਰਦਿਆਂ ਗੱਲ ਕੀਤੀ ਜਾਵੇ ਤਾਂ ਜਿੰਨਾ ਚਿਰ ਜਥੇਦਾਰ ਕੁਲਦੀਪ ਸਿੰਘ ਵਡਾਲਾ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਰਹੇ, ਜਲੰਧਰ ਦਿਹਾਤੀ ਦੇ ਪ੍ਰਧਾਨ ਉਹੀ ਰਹੇ। ਜਦੋਂ ਕਿ ਕੁਲਦੀਪ ਸਿੰਘ ਵਡਾਲਾ ਬਾਦਲਾਂ ਤੋਂ ਦੂਰ ਹੋਏ ਤਾਂ ਅਜੀਤ ਸਿੰਘ ਕੋਹਾੜ ਪ੍ਰਧਾਨ ਰਹੇ। ਵੀਹ ਸੌ ਨੌ ਵਿੱਚ ਜਦੋਂ ਬਾਦਲਾਂ ਨਾਲ ਮੁੜ ਵਡਾਲਾ ਪਰਿਵਾਰ ਨੇੜੇ ਹੋਇਆ ਤਾਂ ਜਲੰਧਰ ਦੀ ਪ੍ਰਧਾਨਗੀ ਫਿਰ ਇਸ ਪਰਿਵਾਰ ਕੋਲ ਆ ਗਈ। ਕਈ ਸਾਲ ਇਹਨਾਂ ਕੋਲ ਹੀ ਰਹੀ। ਗੁਰਪ੍ਰਤਾਪ ਸਿੰਘ ਵਡਾਲਾ ਜਦੋਂ ਤੋਂ ਸੁਧਾਰ ਲਹਿਰ ਵਿੱਚ ਚਲੇ ਗਏ, ਕਿਹਾ ਜਾ ਸਕਦਾ ਕਿ ਬਾਦਲ ਪਰਿਵਾਰ ਤੋਂ ਦੂਰੀਆਂ ਵੱਧ ਗਈਆਂ, ਤਾਂ ਜਲੰਧਰ ਦਿਹਾਤੀ ਦੀ ਪ੍ਰਧਾਨਗੀ ਮੁੜ ਇੱਕ ਵਾਰ ਫਿਰ ਕੋਹਾੜ ਪਰਿਵਾਰ ਕੋਲ ਆ ਗਈ ਹੈ। ਯਾਨੀ ਕਿ ਵਡਾਲਾ ਪਰਿਵਾਰ ਜਾਂ ਕੋਹਾੜ ਪਰਿਵਾਰ ਹੀ ਜਲੰਧਰ ਦਿਹਾਤੀ ਦੀ ਬਹੁਤੀ ਵਾਰ ਪ੍ਰਧਾਨਗੀ ਕਰਦੇ ਰਹੇ। ਕਿ ਇਹਨਾਂ ਪਰਿਵਾਰਾਂ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਕੋ ਹੋਰ ਕੋਈ ਲੀਡਰ ਹੈ ਨਹੀਂ, ਇਹ ਆਪਣੇ ਆਪ ਵਿੱਚ ਸਵਾਲ ਹੈ। ਤੇ ਆਓ ਅੱਗੇ ਗੱਲ ਕਰ ਲੈਂਦੇ ਹਾਂ ਕਿ ਹੁਣ ਭੁੱਲਰ ਪਰਿਵਾਰ ਜੋ ਕਿਸੇ ਸਮੇਂ ਹਲਕਾ ਨੂਰਮਹਿਲ ਤੋਂ ਵਿਧਾਇਕ ਰਿਹਾ, ਪਹਿਲਾਂ ਗੁਰਦੀਪ ਸਿੰਘ ਭੁੱਲਰ, ਉਹਨਾਂ ਦਾ ਦੇਹਾਂਤ ਹੋਣ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਰਾਜਵਿੰਦਰ ਕੌਰ ਭੁੱਲਰ ਵੀ ਇੱਥੋਂ ਵਿਧਾਇਕ ਰਹੇ ਨੇ, ਪਰ ਉਹ ਜ਼ਿਆਦਾ ਘਰੇਲੂ ਹੋਣ ਕਰਕੇ, ਬਹੁਤਾ ਸਰਗਰਮ ਨਾ ਹੋਣ ਕਰਕੇ, ਵੈਸੇ ਵੀ ਹਲਕਾ ਨੂਰਮਹਿਲ ਖਤਮ ਹੋਣ ਕਰਕੇ ਇਸ ਨੂਰਮਹਿਲ ਹਲਕੇ ਦੇ ਪਿੰਡ ਨਕੋਦਰ ਹਲਕੇ ਵਿੱਚ ਸ਼ਾਮਲ ਹੋਣ ਕਰਕੇ ਭੁੱਲਰ ਪਰਿਵਾਰ ਵਡਾਲਾ ਪਰਿਵਾਰ ਦੇ ਮੁਕਾਬਲੇ ਪਛੜ ਗਿਆ, ਜਿਸ ਕਰਕੇ ਭੁੱਲਰ ਪਰਿਵਾਰ ਨਾਲ ਜੁੜੇ ਆਗੂ ਵੀ ਹੌਲੀ ਹੌਲੀ ਗੁਰਪ੍ਰਤਾਪ ਸਿੰਘ ਵਡਾਲਾ ਨਾਲ ਜੁੜ ਗਏ। ਇਹ ਸਭ ਨੂੰ ਲੈ ਕੇ ਬਾਦਲ ਪਰਿਵਾਰ ਵੀ ਵਡਾਲਾ ਪਰਿਵਾਰ ਨਾਲ ਸੀ, ਪਰ ਇੱਕ ਵਾਰ ਮੁੜ ਇਹਨਾਂ ਦੋਵੇਂ ਪਰਿਵਾਰਾਂ ਵਿੱਚ ਫਾਸਲੇ ਵਧਣ ਕਰਕੇ ਜਿਵੇਂ ਕੋਹਾੜ ਪਰਿਵਾਰ ਬਾਦਲ ਪਰਿਵਾਰ ਦੇ ਹੁਣ ਨੇੜੇ ਹੋ ਗਿਆ, ਉੱਥੇ ਹੀ ਭੁੱਲਰ ਪਰਿਵਾਰ ਵੀ ਸਿਆਸਤ ਵਿੱਚ ਸਰਗਰਮ ਹੋ ਗਿਆ, ਕਿਉਂਕਿ ਰਾਜਵਿੰਦਰ ਕੌਰ ਭੁੱਲਰ ਦਾ ਧੀ ਜਵਾਈ ਐਡਵੋਕੇਟ ਰਾਜ ਕਮਲ ਸਿੰਘ ਭੁੱਲਰ ਹੁਣ ਹਲਕਾ ਨਕੋਦਰ ਤੋਂ ਸਰਗਰਮ ਆਗੂ ਨੇ। ਆਉਣ ਵਾਲੇ ਸਮੇਂ ਵਿੱਚ ਜੇ ਹਲਕਾ ਨਕੋਦਰ ਦੀ ਗੱਲ ਕੀਤੀ ਜਾਵੇ ਕਿ ਇੱਥੇ ਉਹ ਵੀ ਦਾਅਵੇਦਾਰ ਹੋ ਸਕਦੇ ਨੇ, ਤੇ ਦੂਸਰੇ ਪਾਸੇ ਇਹ ਵੀ ਸਰਗਰਮੀਆਂ ਚੱਲ ਪਈਆਂ ਨੇ ਕਿ ਇੱਥੋਂ ਕਰੀਬ ਦੋ ਵਾਰ ਇਲੈਕਸ਼ਨ ਲੜ ਚੁੱਕੇ ਗੁਰਮੀਤ ਸਿੰਘ ਦਾਦੂਵਾਲ ਵੀ ਸਰਗਰਮ ਪਿਛਲੇ ਦਿਨਾਂ ਤੋਂ ਪਤਾ ਲੱਗ ਰਿਹਾ ਹੋ ਰਿਹਾ ਹੈ।
ਆਉਣ ਵਾਲੇ ਦਿਨਾਂ ਵਿੱਚ ਹਲਕਾ ਨਕੋਦਰ ਦੀ ਜੇ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਬਾਦਲ ਦਲ ਵੱਲੋਂ ਕਿਸ ਨੂੰ ਟਿਕਟ ਦਿੱਤੀ ਜਾਵੇਗੀ, ਇਹ ਆਉਣ ਵਾਲੇ ਸਮੇਂ ਦੀ ਗੱਲ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਭੁੱਲਰ ਪਰਿਵਾਰ ਵੀ ਕੋਹਾੜ ਪਰਿਵਾਰ ਦੇ ਖੇਮੇ ਵਿੱਚ ਸਮਝ ਲਿਆ ਜਾਣਾ ਚਾਹੀਦਾ ਹੈ। ਇਹ ਦੋਵੇਂ ਪਰਿਵਾਰ ਇਸ ਵੇਲੇ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸਰਗਰਮ ਨੇ ਤੇ ਉੱਥੇ ਇਹ ਵੀ ਗੱਲ ਕਰ ਲਈ ਜਾਵੇ ਕਿ ਜਿਵੇਂ ਹੀ ਵਡਾਲਾ ਪਰਿਵਾਰ ਬਾਦਲ ਪਰਿਵਾਰ ਨੂੰ ਕਹਿ ਲਓ, ਸ਼੍ਰੋਮਣੀ ਅਕਾਲੀ ਦਲ ਨੂੰ ਕਹਿ ਲਓ, ਕੁਝ ਸਿਧਾਂਤਾਂ ਨੂੰ ਲੈ ਕੇ, ਕੁਝ ਵਿਚਾਰਾਂ ਨੂੰ ਲੈ ਕੇ ਜਿਵੇਂ ਉਹ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਵਿੱਚ ਸ਼ਾਮਲ ਹੈ, ਉਹਨਾਂ ਨੂੰ ਅਕਾਲ ਤਖਤ ਤੋਂ ਇਸ ਜ਼ਿੰਮੇਵਾਰੀ ਦੇ ਕਿਹਾ ਜਾ ਸਕਦਾ ਵੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ ਸੀ। ਤੇ ਹੁਣ ਦੋਸਤੋ, ਇੱਥੇ ਇਹ ਗੱਲ ਮੁੜ ਇੱਕ ਵਾਰ ਤੁਹਾਨੂੰ ਯਾਦ ਕਰਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਦਿਹਾਤੀ ਤੋਂ ਪ੍ਰਧਾਨ ਬਣਾਇਆ ਐਡਵੋਕੇਟ ਬਚਿੱਤਰ ਸਿੰਘ ਕੋਹਾੜ ਨੂੰ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੈਂਬਰ ਬਣਾਇਆ ਸਾਬਕਾ ਵਿਧਾਇਕ ਬੀਬੀ ਰਾਜਵਿੰਦਰ ਕੌਰ ਭੁੱਲਰ ਨੂੰ। ਸੋ ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel.